ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਜੀਤ ਕੌਰ, Ramtex Parmar Randhawa collection ਤੋਂ ਬੋਲ ਰਹੀ ਹਾਂ। ਸਾਡਾ ਜੋ ਰਿਹਾਇਸ਼ ਹੈ, ਉਹ ਬਟਾਲਾ ਸ਼ਹਿਰ ਦੇ ਕੋਲ ਹੈ, ਪਿੰਡ ਹੈ। ਅਸੀਂ ਆਪਣੇ ਜਿੱਦਾਂ ਖੇਤਾਂ ਦੇ ਵਿੱਚ ਹੀ ਰਹਿੰਦੇ ਹਾਂ। ਮੈਂ ਬਹੁਤ ਦੇਰ ਤੋਂ ਕਰਨਾ ਚਾਹੁੰਦੀ ਸੀ ਕੰਮ, ਪਰ ਮੈਂ ਲਾਈਵ ਨਹੀਂ ਆ ਸਕਦੀ ਸੀ ਕੁਛ ਘਰ ਦੀਆਂ ਪ੍ਰੋਬਲਮਾਂ ਕਰਕੇ। ਤੇ ਅੱਜ ਮੈਂ ਸ਼ੁਰੂਆਤ ਕਰ ਰਹੀ ਹਾਂ Ramtex ਦੇ ਸੂਟਾਂ ਤੋਂ। ਇਹ ਜੋ ਸੂਟ ਹੈ ਨਾ, ਇਹ ਹੈਗਾ Ramtex ਦਾ, ਇਹ ਮਸਲੀਨ ਤੇ ਹੈ। ਮੈਂ ਤੁਹਾਡੇ ਸਾਹਮਣੇ ਫਰੈਸ਼ ਖੋਲ੍ਹ ਰਹੀ ਹਾਂ। ਇਹ ਆਲ ਓਵਰ ਸੂਟ ਹੈ ਤੇ ਇਸ ਤੇ ਦੇਖੋ, ਬਹੁਤ ਹੀ ਵਧੀਆ, ਪਾਰਟੀ ਵੇਅਰ ਵੀ ਤੁਸੀਂ ਇਸ ਨੂੰ ਪਾ ਸਕਦੇ ਹੋ ਜਿੱਦਾਂ। ਤੇ ਪੱਲੇ ਤੇ ਬਹੁਤ ਵਧੀਆ ਕਢਾਈ ਹੈ। ਤੇ ਬਾਕੀ ਇਸ ਤੇ ਜਿੱਦਾਂ ਘੇਰੇ ਦੇ ਵਿੱਚ ਉੱਪਰ ਤੱਕ ਤੁਹਾਡੇ ਜਿੱਥੇ ਤੱਕ ਨੈਕ ਬਣਨਾ ਹੈ, ਉੱਥੇ ਤੱਕ ਬਹੁਤ ਵਧੀਆ ਜਿੱਦਾਂ ਗੱਠ ਵਰਕ ਦਾ ਕੰਮ ਹੈ, ਦੇਖ ਸਕਦੇ ਤੁਸੀਂ, ਧਾਗੇ ਦਾ ਕੰਮ, ਹੱਥ ਦਾ ਕੰਮ ਹੈ। ਤੇ ਇਹ ਆਲ ਓਵਰ ਹੈ। ਤੇ ਇਸ ਦੇ, ਹਾਂਜੀ, ਆਹ ਇਹਦੀਆਂ ਬਾਜੂ ਜਿਹੜੀਆਂ ਨਾ, Ramtex ਦੇ ਤੁਸੀਂ ਨਾ, ਮਤਲਬ ਸੂਟ ਤੁਸੀਂ ਦੇਖੋਗੇ, ਇਹ ਤੁਹਾਡਾ 2.5 ਮੀਟਰ, 6 ਮੀਟਰ ਆਲ ਓਵਰ ਜਿੱਦਾਂ ਸੂਟ ਪੂਰਾ ਨਿਕਲੂਗਾ, ਅੱਧੇ ਮੀਟਰ ਦੀਆਂ ਤੁਹਾਡੀਆਂ ਬਾਜੂ ਹੈ। ਤੇ ਫਿਰ ਇਸ ਤੋਂ ਬਾਅਦ ਜਿਹੜੀ ਸਲਵਾਰ ਹੈ ਨਾ, ਉਹਦੇ ਵਿੱਚ ਵੀ ਦੇਖੋ ਛੋਟੀ ਛੋਟੀ ਪ੍ਰਿੰਟ ਹੈ, ਛੋਟਾ ਛੋਟਾ ਨਿੱਕਾ ਨਿੱਕਾ ਜਿੱਦਾਂ ਨਾ, ਇਹ ਮਤਲਬ ਜਿੱਦਾਂ ਜੈਪੁਰੀ ਸੂਟ ਨਹੀਂ ਹੁੰਦੇ, ਉਹ ਡਿਜ਼ਾਈਨ ਹੈ ਨਾ। ਤੇ ਬਹੁਤ ਹੀ ਵਧੀਆ ਗਰਮੀ ਦੇ ਵਿੱਚ ਤੁਹਾਨੂੰ ਪਾਉਣ ਨੂੰ, ਤੇ ਤੁਹਾਡੇ ਜਿੱਦਾਂ ਤੁਸੀਂ ਕਿਤੇ ਫੰਕਸ਼ਨ ਛੋਟੇ ਮੋਟੇ ਜਿੱਦਾਂ ਬਹੁਤ ਵਧੀਆ ਅਟੈਂਡ ਕਰ ਸਕਦੇ ਹੋ। ਇਹ 3 ਮੀਟਰ ਦੀ ਸਲਵਾਰ ਹੈ, ਤੁਸੀਂ ਚੰਗੀ ਤਰ੍ਹਾਂ ਦੇਖ ਲਿਓ ਹਨਾ। ਤੇ ਇਸ ਦਾ ਦੁਪੱਟਾ ਜੋ ਹੈ, ਉਹ ਵੀ ਫਰੈਸ਼ ਪੀਸ ਹੈ। ਦੇਖੋ, ਮੈਂ ਤੁਹਾਡੇ ਸਾਹਮਣੇ ਕੱਢ ਰਹੀ ਹਾਂ। ਮਸਲੀਨ ਦਾ ਹੈ ਨਾ, ਤੇ ਮਸਲੀਨ ਦਾ ਦੁਪੱਟਾ ਹੈ। ਤੇ ਤੁਸੀਂ ਆਹ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਹੈ ਮਸਲੀਨ ਦਾ ਦੁਪੱਟਾ। ਤੇ ਬਹੁਤ ਹੀ ਵਧੀਆ ਪ੍ਰਿੰਟਡ ਸੂਟ ਹੈ, ਬਹੁਤ ਹੀ ਵਧੀਆ ਪਾਰਟੀ ਵੇਅਰ, ਤੁਸੀਂ ਕੈਜੂਅਲ ਵੇਅਰ, ਕਿਤੇ ਆਫਿਸ ਦੇ ਵਿੱਚ ਟੀਚਰ ਵਗੈਰਾ ਜੋ ਵੀ ਹੈ, ਜੋ ਵੀ ਲੇਡੀਜ਼ ਜਾਂ ਕੋਈ ਜੋ ਅਮੀਰ ਹੈ ਲੋਕ ਜੋ ਮਤਲਬ ਇਹਨੂੰ ਪਰਚੇਜ ਕਰ ਸਕਦੇ ਹਨ। ਇਸ ਦੀ ਕੀਮਤ 1790 ਰੁਪਏ ਹੈ ਤੇ ਇਹ ਤੁਹਾਡੇ ਘਰ ਤੱਕ ਫ੍ਰੀ, 1790 ਰੁਪਏ ਵਿੱਚ ਤੁਹਾਨੂੰ ਫ੍ਰੀ ਡਿਲੀਵਰੀ, ਕੋਈ ਪੈਸਾ ਨਹੀਂ ਦੇਣਾ ਪਵੇਗਾ। ਤੁਸੀਂ ਕੀ ਕਰਨਾ, ਸੂਟ ਦਾ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਫੋਟੋ ਇਸ ਤਰ੍ਹਾਂ ਸੈਂਡ ਕਰ ਦੇਣੀ ਜਿੱਦਾਂ, ਤੇ ਨਾਲ ਤੁਸੀਂ ਜਿੱਦਾਂ ਹੈ ਨਾ, ਮਤਲਬ ਸਾਨੂੰ ਪੈਸੇ ਪਹਿਲਾਂ ਕਰਨੇ ਆ, Google Pay ਕਰ ਸਕਦੇ ਹੋ, ਜਿੱਦਾਂ Paytm ਕਰ ਸਕਦੇ ਹੋ ਜਿੱਦਾਂ, ਤੇ ਫੋਨਪੇ ਕਰ ਸਕਦੇ, ਤਿੰਨ ਚੀਜ਼ਾਂ ਦਾ ਤੁਹਾਡੇ ਕੋਲ ਸੁਵਿਧਾ ਹੈ। ਤੇ ਤੁਸੀਂ ਇੱਕ ਤਾਂ ਨੰਬਰ ਹੈਗਾ 8968822956, 8968822956। ਇਸ 'ਤੇ ਤੁਸੀਂ ਮੇਰੇ ਨਾਲ ਨੋਰਮਲ ਫੋਨ 'ਤੇ ਗੱਲਬਾਤ ਕਰ ਸਕਦੇ ਹੋ। ਤੇ WhatsApp ਤੁਸੀਂ ਮੇਰਾ ਬਣਿਆ ਆ, ਤੇ ਤੁਸੀਂ ਉਸ 'ਤੇ ਸਕਰੀਨਸ਼ਾਟ ਭੇਜ ਦੇਣਾ। ਤੇ ਤੁਸੀਂ ਜਿਹੜੇ ਪੈਸੇ ਕਰਨੇ ਹੈ, ਉਹ ਹੈਗਾ 94025, 94025 18814, 18814। ਉਹ ਕਿੱਥੇ ਜਿਹੜੇ ਨੰਬਰ ਟੈਗ ਲਾਏ, ਇੱਕ ਦੋ ਕਰਿਓ। ਇਹ ਸੂਟ ਤੁਸੀਂ ਦੇਖ ਲਓ, ਇਹ ਸੂਟ ਹੈਗਾ 1 ਨੰਬਰ, 1, ਠੀਕ ਹੈ ਨਾ ਜੀ। ਤੁਸੀਂ ਨਾ ਮੇਰੀ ਡਰੈਸ ਵੱਲ ਨਹੀਂ ਧਿਆਨ ਦੇਣਾ, ਮੈਂ ਤੁਹਾਨੂੰ ਸਾਰਾ ਕੁਝ ਬਾਅਦ 'ਚ ਦੱਸੂੰਗੀ। ਸਾਡਾ ਬੱਚਾ ਹੈ ਜਿੱਦਾਂ 35 ਸਾਲ ਦਾ, ਉਹ ਮੰਜੇ 'ਤੇ ਆ, ਜਿੱਦਾਂ ਹੈਂਡੀਕੈਪ ਹੈ, ਉਹਦੇ ਕਰਕੇ ਤੇ ਮੈਨੂੰ ਬਹੁਤ ਕੁਛ ਜਿੱਦਾਂ ਹੈ ਨਾ, ਮਤਲਬ ਘਰ ਦਾ ਗਾ, ਰੋਟੀ ਪਾਣੀ ਦਾ ਵੀ ਤੁਹਾਨੂੰ ਪਤਾ ਹੈ, ਕੱਪੜੇ ਵਗੈਰਾ ਧੋਣੇ, ਚਲੋ ਮੇਡ ਵੀ ਹੈ ਸਫਾਈ ਕਰਨ ਵਾਲੇ ਜਿੱਦਾਂ, ਤਾਂ ਪਰ ਫਿਰ ਵੀ ਬੱਚੇ ਦੀ ਹੈਂਡੀਕੈਪ ਕੈਪਸੀ ਦੇ ਨਾਲ ਕਰਕੇ ਤੇ ਮੈਨੂੰ ਤੁਹਾਨੂੰ ਸਪੋਰਟ ਕਰਨਾ ਪੈਣਾ ਹੈ। ਮੈਂ ਥੋੜ੍ਹਾ ਘੱਟ ਦਿਖਾ ਸਕੂੰਗੀ, ਠੀਕ ਹੈ ਜੀ। ਤੇ ਦੂਸਰਾ ਕਲਰ ਹੈਗਾ, ਹਾਂ, ਇਸ ਦਾ ਕੀਮਤ ਤੁਸੀਂ ਦੇਖ ਲਈ ਨਾ, 1790 ਰੁਪਏ। ਤੇ ਹੁਣ ਮੈਂ ਜ਼ਿਆਦਾ ਨਹੀਂ ਤੁਹਾਨੂੰ ਜਿੱਦਾਂ ਨਾ ਖੋਲ੍ਹ ਕੇ ਨਾ ਮੈਂ ਤੁਹਾਨੂੰ ਦਿਖਾਣਾ ਹੈ ਨਾ, ਕਿਉਂਕਿ ਅਸੀਂ ਹਲੇ ਸਟਾਰਟਿੰਗ ਤੋਂ ਘਰ ਤੋਂ ਸ਼ੁਰੂ ਕੀਤਾ ਆ। ਮੈਂ ਕੋਈ ਜਿੱਦਾਂ ਸ਼ਹਿਰ ਵਿੱਚ ਵੀ ਨਹੀਂ ਜਾ ਸਕਦੀ ਬੱਚੇ ਕਰਕੇ। ਮੇਰੇ ਹਸਬੈਂਡ ਵਾਰੰਟ ਆਫਿਸਰ 6 ਸਾਲ ਪਹਿਲਾਂ ਹੀ ਨੌਕਰੀ ਛੱਡ ਕੇ ਆ ਗਏ ਜਿੱਦਾਂ, ਤੇ ਅਸੀਂ ਉਹਦੇ ਕਰਕੇ ਬਹੁਤ ਹੀ ਜਿੱਦਾਂ ਬੇਟੀ ਸਾਡੀ ਆਪਣੇ ਘਰ ਵਿਆਹੀ ਹੋਈ, ਇੱਕ ਬੇਟਾ ਸਾਡਾ ਛੋਟਾ ਹੈ, ਉਹ ਹਜੇ 9th class ਵਿੱਚ ਪੜ੍ਹਦਾ ਹੈ, ਹੋਸਟਲ ਵਿੱਚ ਹੈ। ਤੇ ਸਾਨੂੰ ਜਿੱਦਾਂ ਕੋਈ ਵੀ ਸਪੋਰਟ ਨਹੀਂ ਹੈ ਕਿਸੇ ਦੀ ਵੀ ਜਿੱਦਾਂ, ਤੇ ਅਸੀਂ ਹਸਬੈਂਡ ਵਾਈਫ ਦੀ ਤੇ ਪਰਮਾਤਮਾ ਦੀ ਤੇ ਬਾਕੀ ਤੁਹਾਡੀ ਸਭ ਤੋਂ ਪਹਿਲਾਂ ਹੈ ਨਾ, ਰੱਬ ਦੀ ਤਾਂ ਹੁੰਦੀ ਆ। ਤੇ ਮੈਂ ਤੁਹਾਨੂੰ ਇਸ ਤਰ੍ਹਾਂ ਦਿਖਾ ਦਿੰਦੀ ਹਾਂ ਤੇ ਤੁਸੀਂ ਨਾ ਇਸ ਤਰ੍ਹਾਂ ਦੇਖੋ, ਮਸਲੀਨ ਦਾ ਸੂਟ ਹੈ, ਬਹੁਤ ਸੋਹਣਾ, ਵਿੱਚ ਕੱਟ ਦਾਣੇ ਦਾ ਵਰਕ ਕੀਤਾ ਆ ਹੈ ਨਾ, ਕਢਾਈ ਵੀ ਬਹੁਤ ਵਧੀਆ ਕੀਤੀ ਆ। ਮੈਂ ਜ਼ਿਆਦਾ ਨਹੀਂ ਵਿਸਥਾਰ ਵਿੱਚ ਤੁਹਾਨੂੰ ਜਿੱਦਾਂ ਨਾ ਕਰੂੰਗੀ ਜਿੱਦਾਂ, ਠੀਕ ਹੈ ਜੀ। ਹਾਂਜੀ, ਇਹ 2 ਨੰਬਰ ਤੁਸੀਂ ਇਸ ਤਰ੍ਹਾਂ 2 ਹੋ ਗਿਆ ਨਾ। ਤੇ ਇਹ ਹੈਗਾ ਤੀਸਰਾ ਕਲਰ, ਮਹਿੰਦੀ ਕਲਰ। ਉਹ ਬਾਅਦ ਵਿੱਚ ਕੱਟ ਲਾਂਗੇ, ਉਹ ਟੋਕਰੀ ਬਾਅਦ 'ਚ, ਅਸੀਂ ਤਾਂ ਕੰਟੀਨਿਊ ਰੱਖੀ ਹੋਈ ਆ। ਹਾਂਜੀ, ਆਹ ਦੇਖੋ, ਉਹ ਉਸ ਦਾ ਕਲਰ ਸੀ ਰਸਟ ਕਲਰ ਹੈ ਨਾ, ਇਹ ਹੈਗਾ ਮਹਿੰਦੀ ਕਲਰ ਹੈ ਨਾ। ਉਹ ਮਹਿੰਦੀ ਜਿੱਦਾਂ ਨਾ, ਮਤਲਬ ਜਿਸ ਤਰ੍ਹਾਂ ਆਪਣਾ ਉਹ ਜਿਹੜੀ ਪਹਿਲਾਂ ਸੀ ਉਹ ਗ੍ਰੀਨ ਜਿਹਾ, ਜਿੱਦਾਂ ਆਪਣੀ ਮਹਿੰਦੀ ਹੁੰਦੀ ਹੈ ਜਿੱਦਾਂ ਨਾ, ਤੇ ਇਹ ਵੀ ਮਹਿੰਦੀ ਸ਼ੇਡ ਪੈਂਦਾ ਆ। ਤੇ ਤੁਸੀਂ ਦੇਖ ਸਕਦੇ ਹੋ ਇਸ ਦਾ ਤੁਸੀਂ ਟੈਗ ਦੇਖ ਸਕਦੇ ਹੋ, 3 ਹੈ। ਤੁਸੀਂ ਧਿਆਨ ਰੱਖਣਾ ਜਿੱਦਾਂ ਹੈ ਨਾ, ਸਕਰੀਨਸ਼ਾਟ ਲੈਣ ਵੇਲੇ। 3 ਹੈ ਇਸ ਦਾ ਨੰਬਰ, ਠੀਕ ਹੈ ਜੀ। ਹਾਂਜੀ, ਇਸ ਦਾ ਸਾਰਿਆਂ ਦੀ ਕੀਮਤ 1790 ਰੁਪਏ। ਤੁਹਾਡੇ ਘਰ ਤੱਕ ਕੋਈ ਤੁਹਾਨੂੰ ਕੁਛ ਦੇਣਾ ਨਹੀਂ ਪੈਣਾ। ਆਪਣਾ ਤੁਸੀਂ ਪਿੰਡ ਦਾ ਐਡਰੈਸ, ਅਗਰ ਤੁਸੀਂ ਸ਼ਹਿਰ ਵਿੱਚ ਰਹਿੰਦੇ ਹੋ ਤੇ ਉਹ ਵੀ ਐਡਰੈਸ, ਜੇ ਅਗਰ ਪਿੰਡ ਵਿੱਚ ਰਹਿੰਦੇ ਹੋ ਤੇ ਪਿੰਡ ਦਾ ਆਪਣਾ ਸਾਰਾ ਐਡਰੈਸ ਲਿਖ ਕੇ ਭੇਜ ਦੇਣਾ। ਇਹ ਹੈਗਾ 3 ਨੰਬਰ। ਤੇ ਫੋਰਥ ਕਲਰ ਆ ਗਿਆ ਸਾਡੇ ਕੋਲ ਗ੍ਰੇ ਕਲਰ। ਦੇਖੋ ਜੀ, ਬਹੁਤ ਵਧੀਆ ਗ੍ਰੇ ਕਲਰ ਹੈ। ਤੇ ਇਹ ਹੈਗਾ ਫੋਰਥ ਕਲਰ। ਤੇ ਦੁਪੱਟੇ ਸਾਰਿਆਂ ਦੇ ਨਾਲ ਮਸਲੀਨ ਦੇ, ਪੂਰਾ ਸੂਟ ਮਸਲੀਨ ਦਾ ਬਹੁਤ ਸੋਹਣਾ ਹੈ। ਜਿੱਦਾਂ ਤੁਹਾਡਾ ਜਿੱਦਾਂ ਹੈ ਨਾ ਮਸਲੀਨ ਦਾ ਕੱਪੜਾ, ਮਸਲੀਨ ਦੁਪੱਟੇ ਬੜੇ ਕਾਟਨ ਕਿਹਾ ਜਿੱਦਾਂ ਕਾਟਨ ਮਸਲੀਨ ਜਿੱਦਾਂ ਨਾ। 4 ਨੰਬਰ ਨਾ, 1790 ਰੁਪਏ, ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ ਹੋਵੇਗੀ। ਤੇ ਇੱਕ ਕਲਰ ਹੋਰ ਆ ਗਿਆ ਸਾਡੇ ਕੋਲ। ਇਹ ਜਿੱਦਾਂ ਗ੍ਰੀਨ, ਤੁਸੀਂ ਟੈਗ ਦੇਖ ਸਕਦੇ ਹੋ, 3 ਹੈ। ਤੁਸੀਂ ਧਿਆਨ ਰੱਖਣਾ ਜਿੱਦਾਂ ਹੈ ਨਾ, ਸਕਰੀਨਸ਼ਾਟ ਲੈਣ ਵੇਲੇ। 3 ਹੈ ਇਸ ਦਾ ਨੰਬਰ, ਠੀਕ ਹੈ ਜੀ। ਹਾਂਜੀ, ਇਸ ਦਾ ਸਾਰਿਆਂ ਦੀ ਕੀਮਤ 1790 ਰੁਪਏ। ਤੁਹਾਡੇ ਘਰ ਤੱਕ ਕੋਈ ਤੁਹਾਨੂੰ ਕੁਛ ਦੇਣਾ ਨਹੀਂ ਪੈਣਾ। ਆਪਣਾ ਤੁਸੀਂ ਪਿੰਡ ਦਾ ਐਡਰੈਸ, ਅਗਰ ਤੁਸੀਂ ਸ਼ਹਿਰ ਵਿੱਚ ਰਹਿੰਦੇ ਹੋ ਤੇ ਉਹ ਵੀ ਐਡਰੈਸ, ਜੇ ਅਗਰ ਪਿੰਡ ਵਿੱਚ ਰਹਿੰਦੇ ਹੋ ਤੇ ਪਿੰਡ ਦਾ ਆਪਣਾ ਸਾਰਾ ਐਡਰੈਸ ਲਿਖ ਕੇ ਭੇਜ ਦੇਣਾ। ਇਹ ਹੈਗਾ 3 ਨੰਬਰ। ਤੇ ਫੋਰਥ ਕਲਰ ਆ ਗਿਆ ਸਾਡੇ ਕੋਲ ਗ੍ਰੇ ਕਲਰ। ਦੇਖੋ ਜੀ, ਬਹੁਤ ਵਧੀਆ ਗ੍ਰੇ ਕਲਰ ਹੈ। ਤੇ ਇਹ ਹੈਗਾ ਫੋਰਥ ਕਲਰ। ਤੇ ਦੁਪੱਟੇ ਸਾਰਿਆਂ ਦੇ ਨਾਲ ਮਸਲੀਨ ਦੇ, ਪੂਰਾ ਸੂਟ ਮਸਲੀਨ ਦਾ ਬਹੁਤ ਸੋਹਣਾ ਹੈ। ਜਿੱਦਾਂ ਤੁਹਾਡਾ ਜਿੱਦਾਂ ਹੈ ਨਾ ਮਸਲੀਨ ਦਾ ਕੱਪੜਾ, ਮਸਲੀਨ ਦੁਪੱਟੇ ਬੜੇ ਕਾਟਨ ਕਿਹਾ ਜਿੱਦਾਂ ਕਾਟਨ ਮਸਲੀਨ ਜਿੱਦਾਂ ਨਾ। 4 ਨੰਬਰ ਨਾ, 1790 ਰੁਪਏ, ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ ਹੋਵੇਗੀ। ਤੇ ਇੱਕ ਕਲਰ ਹੋਰ ਆ ਗਿਆ ਸਾਡੇ ਕੋਲ। ਇਹ ਜਿੱਦਾਂ ਗ੍ਰੀਨ ਸ਼ੇਡ ਜਿਹਾ ਨਾ, ਜਿੱਦਾਂ ਕਿ ਮੂੰਗੀਆ, ਇਹਨੂੰ ਕੀ ਕਹਿੰਦੇ ਆ, ਮੂੰਗੀਆ ਕਲਰ ਨਾ, ਗ੍ਰੀਨ ਫਰੋਜੀ ਕਲਰ ਜਿੱਦਾਂ ਨਾ, ਗ੍ਰੀਨ ਤੇ ਫਰੋਜੀ ਦਾ ਜਿੱਦਾਂ ਕੰਬੀਨੇਸ਼ਨ ਹੁੰਦਾ, ਤੇ ਉਹ ਹੈ। ਇਹ ਹੋ ਗਿਆ 5 ਨੰਬਰ, 5 ਨੰਬਰ ਹੋ ਗਿਆ ਜੀ। ਤੇ ਇੱਕ ਮੇਰੇ ਕੋਲ, ਹਾਂਜੀ, ਇਹ ਹੈ ਨਾ ਡਬਲ ਡਬਲ ਹੈ ਪੀਸ ਨਾ। ਤੇ ਇਹਦੇ ਵਿੱਚ ਫੇਰ ਆ ਗਿਆ ਆਪਣੇ ਕੋਲ ਮਹਿੰਦੀ ਸ਼ੇਡ ਜਿੱਦਾਂ, ਸੁੱਕੀ ਮਹਿੰਦੀ ਨਹੀਂ, ਜਿੱਦਾਂ ਆਪਾਂ ਭਿਓ ਕੇ ਜਿੱਦਾਂ ਨਾ ਮਹਿੰਦੀ ਦਾ ਰੰਗ ਬਣ ਜਾਂਦਾ ਹੈ, ਤੇ ਉਹ ਕਲਰ ਹੈ ਇਹ। ਤੇ ਇਹ ਵੀ 6, ਇਹ ਡਬਲ, ਅਗਰ ਤੁਹਾਨੂੰ ਜਿੱਦਾਂ ਨਾ ਮਤਲਬ ਦੋ ਕਸਟਮਰ ਹੋਣ ਤਾਂ ਫਿਰ ਉਹਨਾਂ ਨੂੰ ਬਹੁਤ ਹੀ ਵਧੀਆ। 6 ਨੰਬਰ, 1790 ਰੁਪਏ, ਠੀਕ ਹੈ ਜੀ।
ਤੇ ਫਿਰ ਆਪਣੇ ਕੋਲ ਆ ਗਿਆ ਵਾਈਨ ਕਲਰ, ਹੈ ਨਾ। ਵਾਈਨ ਕਲਰ ਮੇਰਾ ਕਹਿਣ ਨੂੰ ਚਿੱਤ ਤਾਂ ਨਹੀਂ ਕਰਦਾ, ਪਰ ਕੀ ਕਹੀਏ, ਹੈ ਨਾ, ਵਾਈਨ ਤਾਂ ਸਾਨੂੰ ਜਿੱਦਾਂ ਗੁਰੇਜ਼ ਕਰਨਾ ਚਾਹੀਦਾ ਜਿੱਦਾਂ, ਹੈ ਨਾ। ਤੇ ਪਤਾ ਨਹੀਂ ਹੁਣ ਸਾਰੇ ਜਿੱਦਾਂ ਵਾਈਨ ਕਲਰ ਇਸ ਤਰ੍ਹਾਂ ਬੋਲਦੇ ਆ, ਜਿੱਦਾਂ ਅਨਾਬੀ ਜਿਹਾ ਕਲਰ ਤੁਸੀਂ ਕਹਿ ਸਕਦੇ ਹੋ ਨਾ, ਹਾਂ ਨਾ, ਇਸ ਨੂੰ ਅਨਾਬੀ ਕਲਰ ਕਹਿ ਸਕਦੇ ਹੋ ਜਿੱਦਾਂ। ਇਹ ਹੋ ਗਿਆ 7 ਨੰਬਰ, ਚਿੱਟਾ ਦੁਪੱਟਾ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਬਾਰਡਰ ਬਣਿਆ ਹੈ ਜਿੱਦਾਂ ਇਸ ਤਰ੍ਹਾਂ ਦੁਪੱਟੇ ਦੇ। 1790 ਰੁਪਏ, ਤੁਹਾਡੇ ਘਰ ਤੱਕ ਫ੍ਰੀ ਮਿਲੇਗਾ। ਤੇ ਅੱਠਵਾਂ ਕਲਰ ਫਿਰ ਇਹ ਥੋੜਾ ਡਿਫਰੈਂਟ ਆ ਗਿਆ। ਦੋ ਕਲਰ ਸਾਡੇ ਕੋਲ ਮਤਲਬ ਨਾ ਹੈ, ਉਹਨਾਂ 'ਚ ਵੀ ਫਰਕ ਵੈਸੇ ਥੋੜਾ ਥੋੜਾ ਕਲਰ ਹੈਗਾ ਆ। ਰਸਟ ਕਲਰ ਆ ਗਿਆ ਨਾ, 8 ਨੰਬਰ ਹੋ ਗਿਆ ਰਸਟ ਕਲਰ। ਦੇਖੋ ਜੀ, ਰਸਟ ਕਲਰ, ਠੀਕ ਹੈ ਜੀ। 1790 ਤੱਕ ਤੁਹਾਨੂੰ ਇਹ ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ ਮਿਲੇਗੀ। ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਸਾਡੇ ਜੋ ਅੱਜ ਵੈਰਾਈਟੀ ਦਿਖਾਈ ਆ ਪਹਿਲੇ ਦਿਨ ਹੀ ਤੁਹਾਨੂੰ ਮਤਲਬ ਪਸੰਦ ਆਵੇਗੀ ਤੇ ਤੁਸੀਂ ਵੱਧ ਤੋਂ ਵੱਧ ਜਿੱਦਾਂ ਬੁਕਿੰਗ ਕਰਨ ਦੀ ਛੇਤੀ ਤੋਂ ਛੇਤੀ ਕੋਸ਼ਿਸ਼ ਕਰਨਾ। ਤੇ ਤੁਸੀਂ ਆ ਮੇਰੇ ਜਿੱਦਾਂ ਡਰੈਸ ਵੱਲ ਧਿਆਨ ਨਹੀਂ ਦੇਣਾ ਕਿ ਮੈਂ ਇਸ ਤਰ੍ਹਾਂ ਸਿੰਪਲ ਹੀ ਰਹਿ ਜਿਆ ਕਰਨਾ, ਹੈ ਨਾ। ਤੇ ਕੱਪੜਾ ਇੰਨਾ ਜ਼ਿਆਦਾ ਆ ਕਿ ਮੈਂ ਤਾਂ ਸਮਾਂ ਸਮਾਂ ਸਾਰਾ ਡੋਨੇਟ ਕਰ ਦਿੱਤਾ ਜਿੱਦਾਂ, ਤੇ ਪਾਉਣ ਦੀ ਥੋੜ੍ਹੀ ਜਿਹੀ ਔਖੀ ਹੈ, ਗਰਮੀ ਬਹੁਤ ਹੈ ਜਿੱਦਾਂ। ਤੇ ਤੁਸੀਂ ਸਿਰਫ ਆਪਣਾ ਸਮਾਨ ਤੇ ਪੈਸੇ ਵੱਲ ਧਿਆਨ ਦੇਣਾ ਕਿ ਤੁਹਾਨੂੰ ਘੱਟ ਤੋਂ ਘੱਟ ਰੇਟ। ਤੁਸੀਂ ਇਹ ਨਾ ਇਹਨੂੰ ਗੂਗਲ ਤੇ ਸਰਚ ਕਰਕੇ ਦੇਖਣਾ ਜਿੱਦਾਂ ਨਾ Ramtex ਦੇ ਸੂਟਾਂ ਨੂੰ, ਇਹਨਾਂ ਸੂਟਾਂ ਨੂੰ, ਤੇ ਤੁਹਾਨੂੰ ਅੱਧੋ ਅੱਧ ਦਾ ਫਰਕ ਦਾ ਮਤਲਬ ਪਊਗਾ ਜਿੱਦਾਂ। ਤੇ ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਰੋਜ਼ ਦੀ ਰੋਜ਼ ਇਸ ਤਰ੍ਹਾਂ Ramtex ਦੇ ਜਿੱਦਾਂ ਤੇ ਬਾਕੀ ਮੈਂ ਤਮੰਨਾ ਬ੍ਰਾਂਡ ਦੇ ਵੀ ਰੱਖੇ ਆ ਤੇ ਕਰੇਬ ਦੇ ਰੱਖੇ ਆ ਜਿੱਦਾਂ ਪਿਓਰ ਦੇ। ਤੇ ਬਾਕੀ ਜਿੱਦਾਂ ਘੱਟ ਤੋਂ ਘੱਟ ਮੈਂ ਜਿੱਦਾਂ ਜਿਹੜਾ ਥਾਨ ਵਾਲਾ ਜਿੱਦਾਂ ਨਾ ਉਹ ਵੀ ਸੂਟ ਆ ਜਿੱਦਾਂ, ਕਿਉਂਕਿ ਮੇਰੇ ਲਈ ਸਾਰੇ ਗਾਹਕ ਬਰਾਬਰ ਆ ਜਿੱਦਾਂ ਨਾ। ਤੇ ਅਸੀਂ ਜਿੱਦਾਂ ਇਹ ਨਹੀਂ ਕਰਦੇ ਕਿ ਹਾਂ ਸਿਰਫ ਕੋਈ ਜਿੱਦਾਂ ਕੋਈ ਜ਼ਿਆਦਾ ਪੈਸੇ ਵਾਲਾ ਉਹ ਹੀ ਲੈ ਸਕੇ ਨਾ। ਅਸੀਂ ਕਹਿੰਦੇ ਜਿਹੜਾ ਘੱਟ ਤੋਂ ਘੱਟ ਵੀ ਜਿਹਨਾਂ ਕੋਲ ਨਹੀਂ ਮਤਲਬ ਹੈ ਨਾ ਇੰਨੀ ਗੁੰਜਾਇਸ਼ ਨਹੀਂ ਹੁੰਦੀ ਤੇ ਉਹ ਵੀ ਲੈ ਸਕਦੇ ਆ ਜਿੱਦਾਂ। ਉਹ ਸੂਟ ਜਿੱਦਾਂ ਤੁਹਾਨੂੰ 350 ਵਿਦਆਊਟ ਦੁਪੱਟਾ ਘਰ ਤੱਕ ਫ੍ਰੀ ਮਿਲੂਗਾ ਜਿੱਦਾਂ ਕੋਈ 375 ਦਾ ਹੈ, 500 ਦਾ, 525 ਦਾ ਤੇ 700 ਦਾ, 800 ਦਾ, 1000 ਦਾ, 1200, 1300, 1400, 1500, 2000 ਤੱਕ ਜਿੱਦਾਂ 2000 ਤੁਹਾਨੂੰ ਲੋਕਲ ਕੱਪੜਾ ਵੀ ਬਹੁਤ ਵਧੀਆ ਵਿੱਚ ਤਮੰਨਾ ਦੇ ਹੋਊਗੇ, ਹੋਰ ਬ੍ਰਾਂਡ ਵੀ ਜਿਹੜਾ ਲੋਕਲ ਵੀ ਹੋਊਗਾ ਤੁਹਾਨੂੰ ਵਧੀਆ ਮਿਲੂਗਾ। ਬਾਕੀ ਤੁਸੀਂ ਇਹ Ramtex ਦਾ ਥੋੜਾ ਦਿਖਾ ਦਿਓ ਸਰਦਾਰ ਜੀ, ਉੱਠ ਕੇ ਜਿੱਦਾਂ। ਮੈਂ ਜਿੱਦਾਂ ਨਾ ਘਰ ਤੋਂ ਸ਼ੁਰੂ ਕੀਤਾ, ਹਲੇ 6 ਲੱਖ ਰੁਪਈਆ ਅਸੀਂ ਇਨਵੈਸਟ ਕੀਤਾ ਥੋੜਾ, ਹੈ ਨਾ, ਥੋੜੇ ਤੋਂ ਅਸੀਂ ਕਿਹਾ ਜਿੱਦਾਂ ਸ਼ੁਰੂ ਕਰਦੇ ਆ ਜਿੱਦਾਂ। ਤੇ ਤੁਸੀਂ ਦੇਖ ਸਕਦੇ ਹੋ ਜਿੱਦਾਂ। ਤੇ ਮੇਰੇ ਇੱਕ ਕਸਟਮਰ ਆਸਟ੍ਰੇਲੀਆ ਤੋਂ ਨਾ, ਉਹਨਾਂ ਨੇ ਮੈਨੂੰ ਦੋ ਤਿੰਨ ਵਾਰੀ ਪੁੱਛਿਆ ਜਿੱਦਾਂ, ਜੇ ਅਗਰ ਉਹ ਵੀਡੀਓ ਦੇਖਦੇ ਹੋਣ ਤਾਂ ਤੇ ਕੋਈ ਵੀ ਸੂਟ ਜਿੱਦਾਂ ਤੁਸੀਂ ਨਾ ਦੇਖੋ, ਆਹ ਸੂਟ ਜਿੱਦਾਂ ਨਾ ਤਮੰਨਾ ਦੇ ਆ ਸਾਰੇ, ਆਹ ਕਰੇਬ ਦੇ, ਕੋਈ 2300 ਦਾ, 2400 ਦਾ, ਵੱਧ ਤੋਂ ਵੱਧ 2500 ਸੇਲ ਹੈ ਜਿੱਦਾਂ। ਤੇ ਬਰਬਰੀ ਦੇ ਆ, ਸ਼ਿਮਰ ਦੇ ਆ, ਤੇ ਆ ਤਮੰਨਾ ਦੇ ਬਹੁਤ ਸੋਹਣਾ ਦੇਖੋ, 950 ਦਾ ਸੂਟ ਆ ਜਿੱਦਾਂ ਨਾ। ਤੇ ਆਹ ਪਿਓਰ ਕਾਟਨ ਦੇ ਦੁਪੱਟੇ ਨਾਲ 750 ਦਾ ਆ। ਤੇ ਤੁਹਾਨੂੰ ਘੱਟ ਤੋਂ ਘੱਟ ਜਿੱਦਾਂ ਆਹ ਦੇਖੋ, ਇਹ ਹੈਗਾ, ਇਹ ਵੀ ਬਹੁਤ ਵਧੀਆ ਨਾਈਸ ਕੱਪੜਾ ਹੈ, 525 ਰੁਪਏ ਦਾ ਜਿੱਦਾਂ ਤੁਹਾਨੂੰ ਘਰ ਤੱਕ ਮਿਲੇਗਾ ਜਿੱਦਾਂ। ਤੇ ਬਹੁਤ, ਤੇ ਆਹ ਦੇਖੋ ਨਾ, ਇਹਦੇ ਨਾਲ ਜਿੱਦਾਂ ਪਿਓਰ ਕਾਟਨ ਦੇ ਨਾ ਕੋਰੇ ਦੇ ਦੁਪੱਟੇ ਆ ਜਿੱਦਾਂ, ਇਹ ਤੁਹਾਨੂੰ ਜਿੱਦਾਂ 1150 ਰੁਪਏ ਘਰ ਤੱਕ ਮਿਲੂਗਾ। ਅਗਰ ਆਫਲਾਈਨ ਲੈਣਾ ਫਿਰ 1100 ਦਾ ਜਿੱਦਾਂ, ਤੁਹਾਨੂੰ ਵੀ ਪਤਾ ਹੈ ਨਾ ਵੀ ਲੱਗਦੇ ਪੈਸੇ। ਤੇ ਇਹ 650 ਦਾ, ਇਸ 'ਤੇ ਗਲੇ ਤੇ ਇਸ ਤਰ੍ਹਾਂ ਲੈਸ ਆ, ਘੇਰੇ ਤੇ ਲੈਸ ਆ, ਪਿਓਰ ਕਾਟਨ। ਇਹ ਤਾਂ ਮੈਂ ਆਪ ਵੀ ਤਾਂ ਬਹੁਤ ਵਧੀਆ ਜਿੱਦਾਂ ਕੱਪੜਾ ਹੈਗਾ। ਬਾਕੀ ਆਹ ਜਿੱਦਾਂ ਸਾਰਾ ਜਿੱਦਾਂ ਸਾਡਾ ਜੋ ਵੀ ਜਿੰਨਾ ਵੀ ਨਾ, ਇਹ ਸਾਰਾ ਸਾਡਾ Ramtex ਦਾ ਹੀ ਹੈ ਜਿੱਦਾਂ। ਤੇ ਕਾਟਨ ਦੇ ਹੈ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਸਿਲਕ ਦੇ ਦਿਖਾਉਣੇ ਸ਼ੁਰੂ ਕਰੂੰਗੀ। ਅੱਛਾ ਜੀ, ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਸਪੋਰਟ ਕਰਨਾ। ਇਹ ਸਾਡੇ ਬਾਬਾ ਜੀ ਦਾ ਕਮਰਾ, ਮੈਂ ਇੱਥੇ ਜੁੱਤੀ ਵਗੈਰਾ ਵੀ ਨਹੀਂ ਪਾ ਸਕਦੀ, ਸਿੰਪਲ ਹੀ ਰਹਿੰਦੀ ਹਾਂ। ਸਤਿ ਸ਼੍ਰੀ ਅਕਾਲ।